ਉਹ ਚਾਰਟਰ ਅਕਾਊਂਟੈਂਟ ਕੰਮ ਕਰਦਾ ਸੁਖਬੀਰ ਦਾ ਚਹੇਤਾ ਉਹ, ਜਿਸ ਕਰਕੇ ਉਹ ਕੋਲ ਪੈਸੇ ਇਹਨਾਂ ਨੇ ਲਏ ਨਹੀਂ। ਫੈਸਲਾ ਤੇ ਕਰਤਾ ਉਹਦੇ ਖਿਲਾਫ ਗੋਬਿੰਦ ਸਿੰਘ ਲੌਂਗੋਵਾਲ ਨੇ, ਪਰ ਇਹ ਫੈਸਲੇ ਅੱਜ ਤੱਕ ਪੈਸੇ ਅੱਜ ਤੱਕ ਵਾਪਸ ਨਹੀਂ ਲੈ ਸਕੇ, ਕਿਉਂਕਿ ਉਹ ਸੁਖਬੀਰ ਬਾਦਲ ਦਾ ਕਰਿੰਦਾ ਹੈ।
ਜੀ
ਤਿੰਨ ਸੌ ਅਠਾਈ ਸਰੂਪਾਂ ਵਾਲਾ ਜਿਹੜਾ ਫੈਸਲਾ ਹੈ ਇਹ ਅਕਾਲ ਤਖਤ ਤੇ ਹੋਣਾ ਚਾਹੀਦਾ। ਉਹ ਬਹਾਨਾ ਮਾਰਦੇ ਆ ਕਿ ਸਾਨੂੰ ਜਿਹੜੇ ਸਿੱਖ ਬੁੱਧੀਜੀਵੀ ਨੇ, ਸਿੱਖ ਜਥੇਬੰਦੀਆਂ ਨੇ, ਉਹਨਾਂ ਨੇ ਚਿੱਠੀਆਂ ਲਿਖੀਆਂ ਵੀ ਇਹ ਮਸਲਾ ਜਿਹੜਾ ਹੈ ਇਹ ਪੁਲਿਸ ਕੋਲ ਨਹੀਂ ਜਾਣਾ ਚਾਹੀਦਾ, ਇਹ ਸਰਕਾਰ ਕੋਲ ਨਹੀਂ ਜਾਣਾ ਚਾਹੀਦਾ, ਇਹ ਮਸਲਾ ਧਾਰਮਿਕ ਆ ਤੇ ਅਕਾਲ ਤਖਤ ਤੋਂ ਹੀ ਇਹਦਾ ਫੈਸਲਾ ਹੋਣਾ ਚਾਹੀਦਾ।
ਹੂੰ
ਜਥੇਦਾਰਾਂ ਦੀ ਮੀਟਿੰਗ ਚੱਲ ਰਹੀ ਆ ਗੜਗੱਜ ਦੀ।
ਜੀ
ਇਹ ਉਹ ਜਥੇਦਾਰ ਆ ਜਿਹੜਾ ਰਾਤ ਦੇ ਹਨੇਰੇ 'ਚ ਬਣਾਇਆ ਗਿਆ ਸੀ। ਉਹਨੂੰ ਪੱਤਰਕਾਰ ਸਵਾਲ ਕਰਦੇ ਆ ਕਿ ਕੀ ਤੁਸੀਂ ਵਡਾਲਾ ਸਾਹਿਬ ਨੂੰ ਵੀ ਤਖਤ ਤੇ ਤਲਬ ਕਰੋਗੇ?
ਹਾਂਜੀ
ਉਹ ਕਹਿੰਦਾ ਲੋੜ ਪਈ ਤੇ ਕਰਾਂਗੇ। ਆਰ ਐਸ ਐਸ ਦੇ ਲੋਹੇ ਰੂਪੀ ਕੁਹਾੜੇ ਵਿੱਚ ਸ਼੍ਰੋਮਣੀ ਕਮੇਟੀ ਤੇ ਬਾਦਲ ਚੰਡਾਲ ਚੌਂਕੜੀ, ਜਿਨ੍ਹਾਂ ਨੇ ਇਹਨੂੰ ਰਾਤ ਦੇ ਹਨੇਰੇ 'ਚ ਜਥੇਦਾਰ ਬਣਾਇਆ।
ਜੀ ਹਾਂਜੀ
ਸਰਦਾਰ ਜੋਗਿੰਦਰ ਸਿੰਘ ਐਡੀਟਰ ਸਪੋਕਸਮੈਨ ਅਖਬਾਰ ਦੇ ਖਿਲਾਫ ਤੁਸੀਂ ਕਰਾਈ ਇੱਕ ਆਰਟੀਕਲ ਲਿਖਣ ਦੇ, ਉਹਨੂੰ ਤੁਸੀਂ ਅਕਾਲ ਤਖਤ ਤੇ ਕਿਉਂ ਨਹੀਂ ਸੱਦਿਆ?
ਜੀ
ਉਹਦੇ ਖਿਲਾਫ ਐਫ ਆਈ ਆਰ ਕਿਉਂ ਕਰਾਈ?
ਹੂੰ
ਕੁਲਤਾਰ ਸਿੰਘ ਸੰਧਵਾਂ ਨੇ, ਹਰਜੋਤ ਸਿੰਘ ਬੈਂਸ ਨੇ ਤੇ ਇਹ ਨਿੱਝਰ ਨੇ ਇਹ ਜਿਹੜਾ ਦੋ ਘੰਟਿਆਂ ਦੇ ਵਿੱਚ ਐਫ ਆਈ ਆਰ ਕਰਾਤੀ। ਤੇ ਜੇ ਸਰਕਾਰ ਇਹ ਤੇ ਕੋਈ ਨਹੀਂ ਕਰਦੀ ਤੇ ਫਿਰ ਅਸੀਂ ਸਰਕਾਰ ਨੂੰ ਜਿਸ ਤਰ੍ਹਾਂ ਪਹਿਲਾਂ ਨੱਕ 'ਚ ਦਮ ਕੀਤਾ ਸੀ ਉਸੇ ਤਰ੍ਹਾਂ ਦੁਬਾਰਾ ਫੇਰ ਜੇ ਹਿੰਮਤ ਆ ਇਹ ਫਿਰ ਇਹਨਾਂ ਨੂੰ ਚੈਲੰਜ ਕਰਦਾ ਕਿ ਇਹ ਕਹਿੰਦੇ ਨੇ ਕਿ ਅਸੀਂ ਭਾਈ ਬਲਦੇਵ ਸਿੰਘ ਵਡਾਲਾ ਨੂੰ ਜੇ ਲੋੜ ਪਈ ਤੇ ਸੱਦਾਂਗੇ, ਇਹ ਪਹਿਲਾਂ ਮੈਨੂੰ ਸੱਦਣ, ਫਿਰ ਉਸ ਤੋਂ ਬਾਅਦ ਵਡਾਲੇ ਦੀ ਵਾਰੀ ਆਏਗੀ।
ਹਾਂਜੀ ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ, ਮੈਂ ਨਿਸ਼ਾਨ ਸਿੰਘ ਦਰਸ਼ਕਾਂ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ। ਸੋ ਪੰਜਾਬ ਦੇ ਗੰਭੀਰ ਮੁੱਦਿਆਂ ਉੱਤੇ ਆਏ ਦਿਨ ਵਿਚਾਰ ਚਰਚਾ ਕਰਦੇ ਹਾਂ। ਸੋ ਅੱਜ ਗੱਲ ਕਰਾਂਗੇ ਸਾਡੇ ਗੁਰੂ ਸਾਨੂੰ ਜੀਵਨ ਜਾਚ ਦਿੱਤੀ ਸੀ, ਸੋ ਸਾਡਾ ਪੰਜਾਬ ਕਿੱਧਰ ਨੂੰ ਚੱਲ ਪਿਆ। ਸੋ ਸਿੱਖਾਂ ਦੀ ਸਿਰਮੌਰ ਸੰਸਥਾ ਅੱਜ ਸਵਾਲਾਂ ਦੇ ਘੇਰੇ 'ਚ ਹੈ। ਸੋ ਐਸਜੀਪੀਸੀ ਸਾਡੇ ਗੁਰੂਆਂ ਦੀ ਵਿਰਾਸਤ ਨੂੰ ਸੰਭਾਲਣ ਅਤੇ ਦੇਖਭਾਲ ਕਰਦੀ ਹੈ, ਪਰ ਹੋ ਕੁਝ ਹੋਰ ਰਿਹਾ ਹੈ। ਸੋ ਮੇਰੇ ਨਾਲ ਵਿਚਾਰ ਚਰਚਾ ਕਰਨ ਲਈ ਜੁੜੇ ਨੇ ਸਮਾਜ ਸੇਵੀ ਬਲਦੇਵ ਸਿੰਘ ਸਿਰਸਾ ਸਾਹਿਬ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਨਿਸ਼ਾਨ ਸਿੰਘ ਜੀ, ਤੁਹਾਡਾ, ਤੁਹਾਡੇ ਚੈਨਲ ਤੇ ਸਾਰੀ ਟੀਮ ਤੇ ਸਮੂਹ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਤੁਸੀਂ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਂਦੇ।
ਸਿਰਸਾ ਸਾਹਿਬ, ਸਵਾਲ ਦੀ ਸ਼ੁਰੂਆਤ ਇੱਥੋਂ ਕਰਦੇ ਹਾਂ ਕਿ ਐਸਜੀਪੀਸੀ ਦੇ ਆਗੂ ਅਤੇ ਕਰਮਚਾਰੀ ਗੁਰਦੁਆਰਿਆਂ ਦੀ ਸਾਂਭ ਸੰਭਾਲ ਲਈ ਸੀ। ਅਫਸੋਸ ਇਹ ਹੈ ਕਿ ਹੋ ਕੀ ਰਿਹਾ ਹੈ, ਪਾਵਨ ਸਰੂਪ ਤਿੰਨ ਸੌ ਅਠਾਈ ਲਾਪਤਾ ਹੋਣ ਤੇ ਐਸਜੀਪੀਸੀ ਪੱਲਾ ਝਾੜ ਦਿੰਦੀ ਹੈ। ਸੋ ਆਪਣੀ ਜ਼ਿੰਮੇਵਾਰੀ ਤੋਂ ਭੱਜਦੇ ਨਜ਼ਰ ਆ ਰਹੇ ਨੇ। ਕੀ ਕਹੋਗੇ ਸਾਰੇ ਮਾਮਲੇ ਤੇ ਤੁਸੀਂ?
ਜੀ। ਮੈਂ ਬੇਨਤੀ ਕਰਾਂ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਚਲਾ ਰਹੇ ਲੋਕ, ਜਿਨ੍ਹਾਂ ਨੂੰ ਸਿੱਖ ਕੌਮ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਂ ਦੇ ਉੱਤੇ ਇਲੈਕਸ਼ਨਾਂ ਹੋਣ ਤੇ ਵੋਟਾਂ ਪਾ ਕੇ ਤੇ ਇਹਨਾਂ ਨੂੰ ਪ੍ਰਬੰਧਕ ਥਾਪਿਆ।
ਜੀ ਜੀ।
ਸਭ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਹੋਂਦ 'ਚ ਹੀ ਇਸ ਕਰਕੇ ਆਈ ਸੀ ਕਿ ਇਹ ਗੁਰੂ ਘਰਾਂ ਦਾ ਪ੍ਰਬੰਧ ਸੰਭਾਲੇ, ਕਿ ਗੁਰੂ ਕੀ ਗੋਲਕ ਦੇ ਨਾਲ ਗੁਰਦੁਆਰਿਆਂ ਦੀ ਸੇਵਾ ਸੰਭਾਲ, ਸਿੱਖੀ ਦਾ ਪ੍ਰਚਾਰ ਪ੍ਰਸਾਰ ਤੇ ਗੁਰੂ ਕੀ ਗੋਲਕ ਨੂੰ ਗਰੀਬ ਦੇ ਮੂੰਹ ਨੂੰ ਗੁਰੂ ਕੀ ਗੋਲਕ ਮੰਨਿਆ ਗਿਆ ਸੀ ਵੀ ਗਰੀਬਾਂ ਦੀ ਹਰ ਤਰ੍ਹਾਂ ਦੀ ਜਿਹੜੀ ਆ ਲੋੜਵੰਦਾਂ ਦੀ ਸਹਾਇਤਾ ਕਰੇਗੀ।
ਜੀ।
ਪਰ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਸਾਹਿਬਾਨ ਨਾਲੋਂ ਵੀ ਆਪਣੇ ਆਪ ਨੂੰ ਵੱਡੇ ਸਮਝਦੇ ਆ।
ਜੀ।
ਇਹ ਅੱਜ ਮੈਂ ਇਹ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ ਕਿ ਅੱਜ ਇਹ ਸੰਤਾਂ ਤੋਂ,
ਜੀ,
ਮੱਸੇ ਰੰਗੜਾਂ ਤੋਂ,
ਜੀ,
ਗੰਗੂ ਤੋਂ,
ਹਾਂਜੀ, ਜੀ,
ਸੁੱਚਾਨੰਦ ਤੋਂ, ਮਹੰਤ ਨਰੈਣੂਆਂ ਤੋਂ ਤੇ ਚੰਦੂ ਤੋਂ
ਜੀ,
ਇਹ ਵੱਧ ਦੋਸ਼ੀ ਆ।
ਹਾਂਜੀ।
ਕਿਉਂ? ਦਲੀਲ ਨਾਲ ਗੱਲ ਹੈ। ਮੇਰਾ ਚੈਲੰਜ ਹੈ ਇਹਨਾਂ ਨੂੰ
ਜੀ
ਕਿ ਮੇਰੇ ਇਸ ਚੈਲੰਜ ਨੂੰ ਕਬੂਲ ਕੇ ਮੇਰੇ ਨਾਲ ਜਿੱਥੇ ਮਰਜ਼ੀ ਡਿਬੇਟ ਕਰ ਲੈਣ। ਮੈਂ ਵੱਧ ਦੋਸ਼ੀ ਕਿਉਂ ਮੰਨਦਾ?
ਜੀ।
ਇਹਨਾਂ ਕੋਲੋਂ ਤਿੰਨ ਸੌ ਅਠਾਈ ਸਰੂਪਾਂ ਦੇ ਸਬੰਧ ਵਿੱਚ ਜਦੋਂ ਇਹਨਾਂ ਨੇ ਸ੍ਰੀ ਗਿਆਨੀ ਹਰਪ੍ਰੀਤ ਸਿੰਘ ਨੇ ਅਕਾਲ ਤਖਤ ਤੋਂ ਇੱਕ ਇਨਕੁਆਰੀ ਕਰਾਈ ਵੀ ਇਹ ਸਰੂਪ ਜਿਹੜੇ ਨੇ ਉਹ ਜਿਹੜੇ ਕਿੱਥੇ ਗਏ ਆ ਤੇ ਇਹ ਡਾਕਟਰ ਈਸ਼ਰ ਸਿੰਘ ਤੋਂ ਗਿਆਨੀ ਹਰਪ੍ਰੀਤ ਸਿੰਘ ਨੇ ਪੜਤਾਲ ਕਰਾਤੀ।
ਜੀ,
ਉਹ ਪੜਤਾਲ ਉਹਨਾਂ ਕੋਲ ਆ ਗਈ ਤੇ ਉਹਨੇ ਸ਼੍ਰੋਮਣੀ ਕਮੇਟੀ ਨੂੰ ਦਿੱਤੀ।
ਜੀ।
ਸ਼੍ਰੋਮਣੀ ਕਮੇਟੀ ਨੇ ਇਸ ਪੜਤਾਲ ਦੇ ਉੱਤੇ ਇਸ ਡਾਕਟਰ ਈਸ਼ਰ ਸਿੰਘ ਦਾ ਬਹੁਤ ਧੰਨਵਾਦ ਕੀਤਾ ਵੀ ਬੜੀ ਵਧੀਆ ਰਿਪੋਰਟ ਹੈ, ਸਾਨੂੰ ਬਹੁਤ ਸਹਿਯੋਗ ਦਿੱਤਾ ਹੈ। ਤੇ ਫਿਰ ਉਹਨਾਂ ਨੇ ਉਸ ਟਾਈਮ ਦੇ ਉੱਤੇ ਪ੍ਰਧਾਨ ਸ਼੍ਰੋਮਣੀ ਕਮੇਟੀ ਲੌਂਗੋਵਾਲ ਨੇ ਇਹ ਗੱਲ ਕਹੀ ਕਿ ਅਸੀਂ ਇਸ ਪੜਤਾਲ ਦੇ ਮੁਤਾਬਕ ਕੁਝ ਬੰਦਿਆਂ ਦੇ ਵਿਭਾਗੀ ਕਾਰਵਾਈ ਤੇ ਸਾਰਿਆਂ ਤੋਂ ਹੋਈ ਤੇ ਕੁਝ ਬੰਦਿਆਂ ਦੇ ਖਿਲਾਫ ਜਿਹੜੇ ਆ ਉਹ ਫੌਜਦਾਰੀ ਕੇਸ, ਭਾਵ ਕ੍ਰਿਮੀਨਲ ਕੇਸ ਜਿਹੜੇ ਨੇ ਉਹ ਵੀ ਦਰਜ ਕਰਾਵਾਂਗੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਇਹ ਬੇਅਦਬੀ ਕੀਤੀ ਆ, ਨਿਰਾਦਰ ਕੀਤਾ, ਜੋ ਕੁਝ ਵੀ ਕੀਤਾ।
ਜੀ। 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 ਜੀ।
ਇਹਨਾਂ ਨੇ ਵਿਭਾਗੀ ਕਾਰਵਾਈ ਤੇ ਕਰਤੀ ਤੇ ਉਹ ਅਗਲੀ ਜਿਹੜੀ ਕਾਰਵਾਈ ਸੀ ਉਹ ਨਾ ਕੀਤੀ, ਜਿਸ ਕਰਕੇ ਕੁਝ ਜਥੇਬੰਦੀਆਂ ਨੇ ਜੋ ਜਿਹੜਾ ਸੀ ਉਹ ਇੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਅੱਗੇ ਗਏ, ਉਹਨਾਂ ਨਾਲ ਪ੍ਰਬੰਧਕਾਂ ਨਾਲ ਗੱਲ ਕੀਤੀ ਵੀ ਦੱਸੋ ਭਾਈ ਆਹ ਜਿਹੜੀ ਰਿਪੋਰਟ ਦੇ ਮੁਤਾਬਕ ਤਿੰਨ ਸੌ ਅਠਾਈ ਸਰੂਪ ਗਾਇਬ ਨੇ, ਚੋਰੀ ਹੋਏ ਨੇ, ਕੀ ਹੋਇਆ ਇਹ ਦੱਸੋ ਵੀ ਇਹ ਕਿੱਥੇ ਨੇ।
ਜੀ। ਜੀ। ਜੀ।
ਫਰਜ਼ ਇਹ ਬਣਦਾ ਸੀ ਸ਼੍ਰੋਮਣੀ ਕਮੇਟੀ ਦਾ ਵੀ ਇਹ ਦੱਸ ਦੇ ਵੀ ਇਹ ਸਰੂਪ ਇੱਥੇ ਨੇ ਤੇ ਇਹ ਸੁਰੱਖਿਅਤ ਨੇ, ਜਾਂ ਨਹੀਂ, ਜਾਂ ਅਸੀਂ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਕਰ ਰਹੇ ਹਾਂ।
ਹਾਂਜੀ। ਜੀ।
ਪਰ ਇਹਨਾਂ ਨੇ ਉਹਨਾਂ ਨੂੰ ਕੋਈ ਜਵਾਬ ਨਾ ਦਿੱਤਾ ਤੇ ਉਲਟਾ ਉਹ ਉੱਥੇ ਬੈਠ ਗਏ ਤੇ ਚਾਲੀ ਦਿਨ ਜਦੋਂ ਬੈਠੇ ਰਹੇ ਤੇ ਫਿਰ ਇਹਨਾਂ ਨੇ ਉਹਨਾਂ ਤੇ ਡਾਂਗਾਂ ਵਰ੍ਹਾਈਆਂ, ਲਾਠੀਆਂ ਚਲਾਈਆਂ, ਲੱਤਾਂ ਭੰਨੀਆਂ, ਪਰਚੇ ਵੀ ਪੁਲਿਸ ਪਰਚੇ ਵੀ ਉਹਨਾਂ ਤੇ ਕਰਾਏ, ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਾਇਆ, ਜਿਸ ਤਰ੍ਹਾਂ ਸੁਖਜੀਤ ਸਿੰਘ ਖੋਸਾ, ਲਖਵਿੰਦਰ ਸਿੰਘ ਮਹਾਲਨ, ਇਹਨਾਂ ਸਾਰਿਆਂ ਦੇ ਤੇ ਕਰਾਏ। ਬੀਬੀਆਂ ਦੀਆਂ ਦਸਤਾਰਾਂ ਜਿਹੜੀਆਂ ਸੀ ਚੁੰਨੀਆਂ ਸਿਰਾਂ ਤੋਂ ਲਾਹੀਆਂ, ਉਹਨਾਂ ਦੇ ਮੂੰਹ ਤੇ ਬੁਰੀ ਤਰ੍ਹਾਂ ਥੁੱਕਿਆ, ਸ਼ਰਮ ਆਉਂਦੀ ਯਾਰ ਗੱਲ ਕਰਦੇ ਆ।
ਜੀ। ਜੀ।
ਇਹਨਾਂ ਨੇ ਉਹ ਮਤਲਬ ਕਿ ਇੰਨੇ ਮਾੜੇ ਕਰਮ ਕੀਤੇ।
ਜੀ।
ਗੁਰੂ ਨਾਲੋਂ ਵੱਡੇ ਮੈਂ ਕਿਉਂ ਕਿਹਾ ਨੇ? ਕਿਉਂਕਿ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭਾਈ ਦਇਆ ਸਿੰਘ ਨੇ ਪੁੱਛਿਆ, ਉਹ ਤੁਰੇ ਜਾ ਰਹੇ ਨੇ ਤੇ ਰਸਤੇ 'ਚ ਇੱਕ ਕਬਰ ਆਉਂਦੀ ਆ ਤੇ ਉਹਨੂੰ ਉਹ ਨਮਸਕਾਰ ਕਰਦੇ ਆ ਗੁਰੂ ਗੋਬਿੰਦ ਸਿੰਘ ਇਤਿਹਾਸ ਦੇ ਮੁਤਾਬਕ।
ਹਾਂਜੀ। ਜੀ।
ਤੇ ਭਾਈ ਦਇਆ ਸਿੰਘ ਨੇ ਪੁੱਛ ਲਿਆ ਵੀ ਗੁਰੂ ਜੀ ਸਾਨੂੰ ਤੇ ਰੋਜ਼ ਹਦਾਇਤ ਕਰਦੇ, ਤੁਸੀਂ ਆ ਕੀ ਕੀਤਾ?
ਜੀ। ਹੂੰ।
ਉਹਨਾਂ ਨੇ ਗੁੱਸਾ ਨਹੀਂ ਕੀਤਾ, ਆਪਣੇ ਆਪ ਨੂੰ ਤਨਖਾਹ ਲਵਾਈ ਆ।
ਜੀ।
ਇਹਨਾਂ ਨੇ ਪੁੱਛਣ ਵਾਲਿਆਂ ਤੇ ਲਾਠੀਆਂ ਚਲਾਈਆਂ ਨੇ, ਪੁਲਿਸ ਪਰਚੇ ਦਰਜ ਕਰਾਏ ਆ।
ਜੀ।
ਫਿਰ ਇਹ ਗੁਰੂ ਨਾਲੋਂ ਵੱਡੇ ਆਪਣੇ ਆਪ ਨੂੰ ਸਮਝਦੇ ਆ ਕਿ ਨਹੀਂ ਸਮਝਦੇ?
ਜੀ।
ਇਹ ਦਲੀਲ ਹੈ ਮੇਰੀ।
ਜੀ।
ਫਿਰ ਭਾਈ ਬਲਦੇਵ ਸਿੰਘ ਵਡਾਲਾ ਨੇ ਧਰਨਾ ਲਾਤਾ, ਪੰਜ ਸਾਲ ਤੋਂ ਵੱਧ ਸਮਾਂ ਚੱਲਿਆ।
ਹਾਂਜੀ।
ਇਹ ਕਹਿੰਦੇ ਆ ਕਿ ਸਰਕਾਰ ਨੇ ਜੀ, ਕੁਲਤਾਰ ਸਿੰਘ ਸੰਧਵਾਂ ਨੇ, ਹਰਜੋਤ ਸਿੰਘ ਬੈਂਸ ਨੇ ਤੇ ਇਹ ਨਿੱਝਰ ਨੇ ਇਹ ਜਿਹੜਾ ਦੋ ਘੰਟਿਆਂ ਦੇ ਵਿੱਚ ਐਫ ਆਈ ਆਰ ਕਰਾਤੀ।
ਜੀ।
ਉਹ ਪੜਵੋ, ਸਾਢੇ ਪੰਜ ਸਾਲ ਦਾ ਸਮਾਂ ਹੈ, ਤੁਸੀਂ ਉਹਨੂੰ ਦੋ ਘੰਟੇ ਦੱਸ ਰਹੇ ਹੋ।
ਹਾਂਜੀ। ਹੂੰ।
ਇਸ ਕਰਕੇ ਇਹਨਾਂ ਨੇ ਜਿਹੜਾ ਸੀ ਇਹ ਕੰਮ ਕੀਤਾ ਤੇ ਇਹ ਐਫ ਆਈ ਆਰ ਜਿਹੜੀ ਆ ਉਦੋਂ ਹੋਈ ਆ ਜਦੋਂ ਭਾਈ ਬਲਦੇਵ ਸਿੰਘ ਵਡਾਲਾ ਪੰਜ ਸਾਲ ਤੋਂ ਵੱਧ ਸਮਾਂ ਰਹੇ ਔਰ ਕਿਸਾਨ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਨਾਲ ਜਦੋਂ ਗੱਲਬਾਤ ਹੋਈ, ਉਹ ਰੋਜ਼ ਤੁਸੀਂ ਸੁਣਦੇ ਹੋ ਕੀ ਹੋਈ, ਉੱਥੇ ਮੈਂ ਜ਼ਿਆਦਾ ਨਹੀਂ ਜਾਣਾ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ 'ਚ ਸੱਤ ਦਸੰਬਰ ਨੂੰ ਇੱਥੇ ਜਿਹੜਾ ਉਹ
ਜੀ।
ਪੰਚਾਇਤ ਰੱਖਦੇ ਆ, ਮਹਾ ਪੰਚਾਇਤ ਰੱਖਦੇ ਆ ਤੇ ਇੱਥੇ ਸਰਦਾਰ ਮਾਨ ਵੱਲੋਂ ਵੀ ਇੱਥੇ ਉਹਦਾ ਬੇਟਾ ਆਉਂਦਾ ਇਮਾਨ ਸਿੰਘ ਮਾਨ, ਹੋਰ ਜਥੇਬੰਦੀਆਂ ਆਉਂਦੀਆਂ ਨੇ ਤੇ ਐਫ I R ਹੁੰਦੀ ਆ।
ਜੀ ਜੀ ਹਾਂਜੀ। ਹਾਂਜੀ।
ਔਰ ਉਸ ਦਿਨ ਦੋ ਐਫ ਆਈ ਆਰ ਹੋਈਆਂ ਨੇ, ਇੱਕ ਇੱਕ ਸੌ ਅਠਾਹਠ ਨੰਬਰ ਹੋਈ ਆ ਤਿੰਨ ਸੌ ਅਠਾਈ ਸਰੂਪਾਂ ਦੇ ਸੰਬੰਧ ਚ, ਇੱਕ ਸੌ ਅੱਠ ਨੰਬਰ ਹੋਈ ਆ ਉਹ ਹੋਈ ਆ ਜਿਹੜੀ ਸਿੱਖ ਇਤਿਹਾਸ ਹਿੰਦੀ ਕਿਤਾਬ ਉਹਦੇ ਸੰਬੰਧ ਵਿੱਚ।
ਜੀ।
ਤੇ ਇਹ ਇਹਦੇ ਸੰਬੰਧ ਵਿੱਚ ਜਥੇਦਾਰ ਅਕਾਲ ਤਖਤ ਨੂੰ ਸ਼੍ਰੋਮਣੀ ਕਮੇਟੀ ਮਿਲਦੀ ਆ ਕਿ ਇਹ ਜਿਹੜਾ ਮਸਲਾ ਹੈ ਇਹ ਅਕਾਲ ਤਖਤ ਨਜਿੱਠੇ।
ਜੀ। ਜਿੰਨਾ ਸੀਗਾ ਤਿੰਨ ਸੌ ਅਠਾਈ ਸਰੂਪਾਂ ਵਾਲਾ।
ਤਿੰਨ ਸੌ ਅਠਾਈ ਸਰੂਪਾਂ ਵਾਲਾ ਜਿਹੜਾ ਫੈਸਲਾ ਹੈ ਇਹ ਅਕਾਲ ਤਖਤ ਤੇ ਹੋਣਾ ਚਾਹੀਦਾ। ਉਹ ਬਹਾਨਾ ਮਾਰਦੇ ਆ ਕਿ ਸਾਨੂੰ ਜਿਹੜੇ ਸਿੱਖ ਬੁੱਧੀਜੀਵੀ ਨੇ, ਸਿੱਖ ਜਥੇਬੰਦੀਆਂ ਨੇ, ਉਹਨਾਂ ਨੇ ਚਿੱਠੀਆਂ ਲਿਖੀਆਂ ਵੀ ਇਹ ਮਸਲਾ ਜਿਹੜਾ ਹੈ ਇਹ ਪੁਲਿਸ ਕੋਲ ਨਹੀਂ ਜਾਣਾ ਚਾਹੀਦਾ, ਇਹ ਸਰਕਾਰ ਕੋਲ ਨਹੀਂ ਜਾਣਾ ਚਾਹੀਦਾ, ਇਹ ਮਸਲਾ
ਹੂੰ।
ਧਾਰਮਿਕ ਆ ਤੇ ਅਕਾਲ ਤਖਤ ਤੋਂ ਹੀ ਇਹਦਾ ਫੈਸਲਾ ਹੋਣਾ ਚਾਹੀਦਾ। ਹੁਣ ਇਹਨਾਂ ਨੂੰ ਪੁੱਛੇ ਵੀ ਜਦੋਂ ਤੁਸੀਂ ਐਫ ਆਈ ਆਰ ਕਰਾਈਆਂ, ਸੋਨੇ ਦਾ ਛੱਬਾ ਅੰਦਰੋਂ ਚੋਰੀ ਹੋਇਆ, ਉਹ ਵੀ ਤੇ ਧਾਰਮਿਕ ਮਸਲਾ ਸੀ, ਤੇ ਚੋਰੀ ਕਰਨ ਵਾਲੇ ਵੀ ਬੰਦੇ ਕੋਈ ਹੋਰ ਨਹੀਂ ਸੀ, ਉਹ ਵੀ ਤੁਹਾਡੇ ਅੰਦਰੋਂ ਸੀ,
ਜੀ ਜੀ
ਉਹਦੀ ਤੁਸੀਂ ਐਫ ਆਈ ਆਰ ਕਿਉਂ ਕਰਾਈ? ਕਟਾਏ ਹੋਰ ਬੰਦੇ, ਦੋਸ਼ੀ ਹੋਰ ਨਿਕਲੇ। ਫੇਰ ਤੁਸੀਂ ਹੋਰ ਕਿੰਨੀਆਂ ਐਫ ਆਈ ਆਰ ਜਿਹੜੀਆਂ ਨੇ ਉਹ ਕਰਾਈਆਂ ਨੇ? ਸਰਦਾਰ ਜੋਗਿੰਦਰ ਸਿੰਘ ਐਡੀਟਰ ਸਪੋਕਸਮੈਨ ਅਖਬਾਰ ਦੇ ਖਿਲਾਫ ਤੁਸੀਂ ਕਰਾਈ ਇੱਕ ਆਰਟੀਕਲ ਲਿਖਣ ਦੇ, ਉਹਨੂੰ ਤੁਸੀਂ ਅਕਾਲ ਤਖਤ ਤੇ ਕਿਉਂ ਨਹੀਂ ਸੱਦਿਆ?
ਜੀ
ਉਹਦੇ ਖਿਲਾਫ ਐਫ ਆਈ ਆਰ ਕਿਉਂ ਕਰਾਈ?
ਹੂੰ
ਫਿਰ ਇੱਕ ਸੰਜੇ ਰਾਏ ਆ, ਉਹਦੇ ਖਿਲਾਫ ਹੀ ਇਹਨਾਂ ਨੇ ਐਫ ਆਈ ਆਰ ਕਰਾਈ ਆ। ਕਿੰਨੀਆਂ ਐਫ ਆਈ ਆਰ ਨੇ ਖੁਦ ਜਥੇਦਾਰ ਨੇ ਉਸ ਦਿਨ ਵਿਖਾਈਆਂ ਨੇ ਵੀ ਆਹ ਐਫ ਆਈ ਆਰ ਹੋਈਆਂ ਨੇ ਤੇ ਅਜੇ ਤੱਕ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ, ਜਿਸ ਕਰਕੇ ਸਰਕਾਰ ਪੁਲਿਸ ਕੋਲ ਐਫ ਆਈ ਆਰ ਨਹੀਂ ਕਰਾਉਣੀਆਂ, ਇਹਦੇ ਫੈਸਲੇ ਅਸੀਂ ਆਪ ਨਜਿੱਠਾਂਗੇ। ਹੁਣ ਉੱਥੇ ਮੰਨ ਲਓ ਕੋਈ ਝਗੜਾ ਹੋ ਜਾਂਦਾ ਹੈ, ਕਿਸੇ ਨੂੰ ਸੱਟ ਪੇਟ ਲੱਗ ਜਾਂਦੀ ਆ, ਰੱਬ ਨਾ ਕਰੇ ਕੋਈ ਕਤਲ ਹੀ ਹੋ ਜਾਵੇ, ਤੇ ਕੀ ਉੱਥੇ ਫਿਰ ਤੁਸੀਂ ਪੁਲਿਸ ਕੋਲ ਪਰਚਾ ਦਰਜ ਨਹੀਂ ਕਰਾਓਗੇ?
ਜੀ ਜੀ
ਕੀ ਉਸ ਕੇਸ ਦੇ ਸਬੰਧ ਵਿੱਚ ਸ਼੍ਰੋਮਣੀ ਕਮੇਟੀ ਆਪਣੀ ਐਫ ਆਈ ਆਰ ਕਰੂਗੀ, ਆਪਣੀ ਅਦਾਲਤ ਚਲਾਊਗੀ?
ਜੀ
ਇਹ ਠੀਕ ਹੈ ਕਿ ਅਸੀਂ ਗੁਰਦੁਆਰਿਆਂ ਦੀ ਮਾਨ ਮਰਿਆਦਾ ਰੱਖਣੀ ਆ, ਇਹ ਕੰਮ ਨਹੀਂ ਹੋਣੇ ਚਾਹੀਦੇ, ਪਰ ਇਹ ਸ਼ੁਰੂਆਤ ਕਿਹਨੇ ਕੀਤੀ ਆ? ਕਰ ਤੇ ਤੁਸੀਂ ਰਹੇ ਹੋ। ਉਹਦੇ ਸਬੰਧ ਵਿੱਚ ਜਥੇਦਾਰ ਅਕਾਲ ਤਖਤ ਨੂੰ ਇੱਕ ਮੰਗ ਪੱਤਰ ਦਿੰਦੀ ਆ ਸ਼੍ਰੋਮਣੀ ਕਮੇਟੀ ਵੀ ਇਹ ਫੈਸਲਾ ਤੁਸੀਂ ਆਪ ਕਰੋ,
ਜੀ
ਔਰ ਉੱਥੇ ਫੈਸਲਾ ਜਦੋਂ ਕਰਨ ਵਾਸਤੇ ਪੱਤਰ ਦਿੱਤਾ ਜਾਂਦਾ ਤੇ ਅਠਾਈ ਦਸੰਬਰ ਨੂੰ ਜਥੇਦਾਰਾਂ ਦੀ ਮੀਟਿੰਗ ਚੱਲ ਰਹੀ ਆ ਗੜਗੱਜ ਦੀ।
ਜੀ
ਇਹ ਉਹ ਜਥੇਦਾਰ ਆ ਜਿਹੜਾ ਰਾਤ ਦੇ ਹਨੇਰੇ 'ਚ ਬਣਾ ਗਿਆ ਸੀ, ਇਹ ਉਹ ਜਥੇਦਾਰ ਹੈ ਜਿਹਨੂੰ ਸਾਰੀਆਂ ਜਥੇਬੰਦੀਆਂ ਨੇ ਅਜੇ ਵੀ ਪ੍ਰਵਾਨਿਤ ਨਹੀਂ ਕੀਤਾ।
ਜੀ
ਪਰ ਮੈਂ ਫੇਰ ਵੀ ਉਹਨੂੰ ਇਹ ਗੱਲ ਕਹਿਣਾ, ਮੈਂ ਇਸ ਕਰਕੇ ਕਹਿਣਾ ਵੀ ਭਾਵੇਂ ਹੁਣ ਮੋਦੀ ਸਰਕਾਰ ਆ, ਅਸੀਂ ਉਹਦੇ ਖਿਲਾਫ ਧਰਨੇ ਲਾਏ, ਅਸੀਂ ਭਗਵੰਤ ਮਾਨ ਸਰਕਾਰ ਦੇ ਖਿਲਾਫ ਧਰਨੇ ਲਾਉਂਦੇ ਆ, ਜਿਹੜੀ ਵੀ ਸਰਕਾਰ ਆਉਂਦੀ ਆ ਅਸੀਂ ਕਿਸਾਨ ਜਥੇਬੰਦੀਆਂ ਉਸ ਸਰਕਾਰ ਦੇ ਖਿਲਾਫ ਧਰਨੇ ਲਾਉਂਦੇ ਆ, ਪ੍ਰਸ਼ਾਸਨ ਦੇ ਖਿਲਾਫ ਲਾਉਂਦੇ ਆ।
ਹਾਂਜੀ
ਵੀ ਜੇ ਅਸੀਂ ਜਦੋਂ ਕੋਈ ਮਸਲਾ ਹੁੰਦਾ ਤੇ ਗੱਲਬਾਤ ਵੀ ਸਾਡੀ ਸਰਕਾਰ ਨਾਲ ਚੱਲਦੀ ਆ।
ਹਾਂਜੀ
ਮੈਂ ਜਥੇਦਾਰ ਨੂੰ ਇਸ ਕਰਕੇ ਮੈਂ ਸਤਾਈ ਤਰੀਕ ਨੂੰ ਇੱਕ ਪੱਤਰ ਲਿਖਿਆ ਕਿ ਜਥੇਦਾਰ ਸਾਹਿਬ, ਤੁਹਾਡੇ ਕੋਲ ਸ਼੍ਰੋਮਣੀ ਕਮੇਟੀ ਨੇ ਮਸਲਾ ਲਿਆਂਦਾ ਤੇ ਵੇਖਿਓ ਇਹਨੂੰ ਤੁਸੀਂ ਮਤਲਬ ਕਿ ਜਿਹੜਾ ਗੁਰਮਤਿ ਅਨੁਸਾਰ, ਪੰਥਕ ਸਿਧਾਂਤਾਂ ਅਨੁਸਾਰ, ਸਿੱਖੀ ਸਿਧਾਂਤਾਂ ਅਨੁਸਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਾਨ ਮਰਿਆਦਾ ਨੂੰ ਸਨਮੁਖ ਰੱਖਦਿਆਂ ਹੋਇਆਂ ਇਹਦੇ ਤੇ ਜਿਹੜਾ ਫੈਸਲਾ ਕਰਨਾ, ਕਿਤੇ ਉਹ ਨਾ ਹੋਵੇ ਵੀ ਜਿਸ ਤਰ੍ਹਾਂ ਗਿਆਨੀ ਗੁਰਬਚਨ ਸਿੰਘ ਨੇ ਉਦੋਂ ਸਰਸੇ ਸਾਧ ਨੂੰ ਮਾਫ ਕਰਤਾ ਜਾਂ ਹੋਰ ਜਿਹੜੇ ਇਹ ਫੈਸਲੇ ਕੀਤੇ ਤੇ ਮੁੜ ਕੇ ਉਹਨੂੰ ਜਿਹੜਾ ਸੀ ਉਹ ਉੱਥੇ ਆ ਕੇ ਤੇ ਖਲੋਣਾ ਪਿਆ ਕਿ ਤੁਸੀਂ ਇਹੋ ਜਿਹਾ ਫੈਸਲਾ ਨਾ ਕਰਿਓ।
ਜੀ ਜੀ ਜੀ।
ਪਰ ਉਹਨੇ ਉਹੋ ਹੀ ਫੈਸਲਾ ਕੀਤਾ।
ਚਲੋ,
ਔਰ ਉਸ ਟਾਈਮ ਦੇ ਉੱਤੇ ਉਹਨੂੰ ਪੱਤਰਕਾਰ ਸਵਾਲ ਕਰਦੇ ਆ ਕਿ ਕੀ ਤੁਸੀਂ ਵਡਾਲਾ ਸਾਹਿਬ ਨੂੰ ਵੀ ਤਖਤ ਤੇ ਤਲਬ ਕਰੋਗੇ?
ਹਾਂਜੀ
ਉਹ ਕਹਿੰਦਾ ਲੋੜ ਪਈ ਤੇ ਕਰਾਂਗੇ।
ਜੀ।
ਇਸ ਤਰ੍ਹਾਂ ਦੇ ਫੈਸਲੇ ਅਕਾਲ ਤਖਤ ਤੋਂ ਹੋ ਰਹੇ ਆ।
ਸੋ ਸਿਰਸਾ ਸਾਹਿਬ ਜੀ, ਸਵਾਲ ਇਹ ਹੈਗਾ ਵੀ ਜਿਸ ਤਰ੍ਹਾਂ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀਗੀ, ਤੁਸੀਂ ਉਹਦੇ 'ਚ ਇਹ ਗੱਲ ਕਹੀ ਹੈ ਵੀ ਅਕਾਲ ਤਖਤ ਸਾਹਿਬ ਦਾ ਜਥੇਦਾਰ 'ਚ ਹਿੰਮਤ ਹੈ ਤਾਂ ਮੈਨੂੰ ਅਕਾਲ ਤਖਤ ਸਾਹਿਬ ਤੇ ਬੁਲਾ ਕੇ ਵੇਖੇ, ਉਹ ਕੀ ਮਾਮਲਾ
ਹਾਂ, ਬਿਲਕੁਲ ਮੈਂ ਕਿਹਾ,
ਹੈ? ਜੀ।
ਮੈਂ ਇਸ ਕਰਕੇ ਕਿਹਾ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਨੂੰ ਪੱਤਰ ਦਿੰਦੀ ਆ ਤਿੰਨ ਸੌ ਅਠਾਈ ਸਰੂਪਾਂ ਦੇ ਸੰਬੰਧ ਵਿੱਚ, ਤੇ ਇਹ ਫੈਸਲਾ ਧਾਰਮਿਕ ਆ ਤੇ ਇਹਨੂੰ ਤੁਸੀਂ ਇਹਦਾ ਫੈਸਲਾ ਕਰੋ, ਇਹ ਸਰਕਾਰ ਕੋਲ ਨਹੀਂ ਜਾਣਾ ਚਾਹੀਦਾ।
ਹਾਂਜੀ। ਜੀ, ਜੀ।
ਮੈਂ ਉੱਥੇ ਇਹ ਗੱਲ ਕਹੀ ਆ ਕਿ ਤੁਸੀਂ ਸ਼੍ਰੋਮਣੀ ਕਮੇਟੀ ਨੂੰ ਹਦਾਇਤ ਕੀਤੀ ਆ ਕਿ ਤੁਸੀਂ ਸਰਕਾਰ ਕੋਲ ਨਹੀਂ ਜਾਣਾ, ਪੁਲਿਸ ਕੋਲ ਨਹੀਂ ਜਾਣਾ, ਇਹਦੇ ਸੰਬੰਧ ਵਿੱਚ ਕੋਈ ਬਿਆਨ ਨਹੀਂ ਦੇਣੇ, ਕੋਈ ਸਹਿਯੋਗ ਨਹੀਂ ਦੇਣਾ।
ਜੀ, ਹਾਂਜੀ
ਤੇ ਸਰਕਾਰ ਨੂੰ ਵੀ ਤਾੜਨਾ ਕੀਤੀ ਆ
ਜੀ
ਕਿ ਤੁਸੀਂ ਸਰਕਾਰ ਨੇ ਜੇ ਇਹਨਾਂ ਤਿੰਨ ਸੌ ਅਠਾਈ ਸਰੂਪਾਂ ਦੇ ਸੰਬੰਧ ਵਿੱਚ ਕੋਈ ਵੀ ਕਿਸੇ ਕਿਸਮ ਦੀ ਦਖਲਅੰਦਾਜ਼ੀ ਕੀਤੀ,
ਜੀ,
ਆ ਜਿਹੜੀ ਐਫ ਆਈ ਆਰ ਹੋਈ ਆ ਇਹ ਤੇ ਕੋਈ ਕਾਰਵਾਈ ਕੀਤੀ, ਤੇ ਫਿਰ ਸਰਕਾਰ ਨੂੰ ਪੰਥਕ ਰਵਾਇਤਾਂ ਅਨੁਸਾਰ ਅਕਾਲ ਤਖਤ ਤੋਂ ਕਾਰਵਾਈ ਕੀਤੀ ਜਾਊਗੀ ਉਹਨਾਂ ਦੇ ਖਿਲਾਫ।
ਜੀ।
ਮੈਂ ਜਥੇਦਾਰ ਨੂੰ ਇਹ ਗੱਲ ਕਹੀ ਆ ਕਿ ਜਿਸ ਸ਼੍ਰੋਮਣੀ ਕਮੇਟੀ ਨੇ ਤੁਹਾਨੂੰ ਪੱਤਰ ਦਿੱਤਾ,
ਜੀ ਹਾਂਜੀ
ਮੈਂ ਉਸ ਸ਼੍ਰੋਮਣੀ ਕਮੇ ਜਿਹਦੇ ਆਖੇ ਲਾ ਕੇ ਤੁਸੀਂ ਇਹ ਫੈਸਲਾ ਕੀਤਾ ਜਿਹੜਾ ਮੈਂ ਸੁਣਾਇਆ,
ਜੀ,
ਮੈਂ ਉਸ ਸ਼੍ਰੋਮਣੀ ਕਮੇਟੀ ਨੂੰ ਚੰਦੂ, ਮਸੰਦ,
ਜੀ,
ਮੱਸਾ ਰੰਗੜ, ਮਹੰਤ ਨਰੈਣੂ, ਸੁੱਚਾਨੰਦ ਤੇ ਗੰਗੂ ਆਦਿ ਤੋਂ ਵੱਧ ਦੋਸ਼ੀ ਮੰਨਦਾ ਹੈ।
ਜੀ ਜੀ।
ਜਿਸ ਸ਼੍ਰੋਮਣੀ ਕਮੇਟੀ ਨੂੰ ਮੈਂ ਇਹ ਕੁਝ ਕਹਿ ਰਿਹਾ,
ਸਿਰਸਾ ਸਾਹਿਬ ਜੀ, ਇੱਕ ਸਵਾਲ ਹੈਗਾ ਵੀ ਜਿਹੜੀ ਤੁਸੀਂ ਕਿਤਾਬ ਦੀ ਗੱਲ ਕਰਦੇ ਹੋ ਹਿੰਦੀ ਬੁੱਕ ਦੀ, ਇਹ ਗੁਰੂ ਸਾਹਿਬ ਨੂੰ ਜਿਵੇਂ ਬਦਨਾਮ ਕੀਤਾ ਹੈ, ਚੋਰ ਡਾਕੂ, ਇਹਨਾਂ ਨੂੰ ਐਸਜੀਪੀਸੀ ਨੂੰ ਕਹਿਣ ਦੀ ਲੋੜ ਕਿਉਂ ਪਈ ਸੀ ਇਹ ਸਾਰਾ ਕੁਝ ਕਰਨ ਦੀ?
ਆਹੋ ਹਾਂ, ਬੜਾ ਵੱਡਾ ਸਵਾਲ ਹੈ। ਹੁਣ ਮੈਂ ਉਹ ਥੋੜ੍ਹੀ ਜਿਹੀ ਮੇਰੀ ਗੱਲ ਰਹੀ ਆ, ਮੈਂ ਕਰਕੇ ਤੁਹਾਨੂੰ ਇਹਦਾ ਦੱਸਦਾ।
ਜੀ ਜੀ, ਤੁਸੀਂ ਉਹੀ ਗੱਲ ਕਰਦੇ ਨਾ, ਤਾਂ ਹੀ ਮੈਂ ਵਿੱਚ ਰੱਖੀ ਆ।
ਉਹਦੇ ਵਿੱਚ ਮੈਂ ਕਹਿਣਾ ਕਿ ਮੈਨੂੰ ਸੱਦੋ ਅਕਾਲ ਤਖਤ ਤੇ, ਮੈਂ ਕਹਿੰਦਾ ਕਿ ਮੈਨੂੰ ਸੱਦੋ ਅਕਾਲ ਤਖਤ ਤੇ ਤੇ ਮੈਂ ਨੀਵਾਂ ਹੋ ਕੇ ਆਉਂਗਾ।
ਹਾਂਜੀ ਜੀ।
ਹੁਣ ਮੇਰਾ ਸਵਾਲ ਹੈ ਸੰਗਤ ਨੂੰ ਤੇ ਤੁਹਾਡੇ ਚੈਨਲ ਦੇ ਰਾਹੀਂ, ਜੇ ਤੇ ਮੈਨੂੰ ਸੱਦ ਲੈਂਦੇ ਨੇ ਤੇ ਮੈਂ ਜਾਊਂਗਾ, ਮੈਂ ਦੱਸੂਗਾ ਕਿ ਇਹ ਲੋਕ ਜਿਹੜੇ ਨੇ ਇਹ ਕਿਸ ਤਰ੍ਹਾਂ ਗੁਰੂ ਸਾਹਿਬ ਤੋਂ ਵੱਧ ਦੋਸ਼ੀ, ਉਹਨਾਂ ਚੰਦੂਆਂ ਤੋਂ ਵੱਧ ਦੋਸ਼ੀ ਨੇ।
ਜੀ, ਹਾਂਜੀ।
ਤੇ ਜੇ ਨਹੀਂ ਸੱਦਦੇ ਤੇ ਫਿਰ ਸਿੱਖ ਕੌਮ ਫੈਸਲਾ ਕਰੇ। ਹੁਣ ਜਿਹੜੀ ਉਹ ਕਿਤਾਬ ਆ, ਉਹ ਕਿਤਾਬ ਕੋਈ ਹੋਰ ਨਹੀਂ ਪਬਲਿਸ਼ ਕਰਦਾ, ਸ਼੍ਰੋਮਣੀ ਕਮੇਟੀ ਕਰਦੀ, ਉਹਦਾ ਲੇਖਕ ਕੋਈ ਨਹੀਂ।
ਹਾਂਜੀ, ਹਾਂਜੀ।
ਔਰ ਉਹਨੂੰ ਇਹ ਮੰਨਦੇ ਆ, ਉਹ ਕਹਿੰਦੇ ਅਸੀਂ ਮਾਫੀ ਮੰਗ ਲਈ। ਹੁਣ ਸਵਾਲ ਇਹ ਆ ਵੀ ਜਦੋਂ ਸਤਵੇਂ ਪਾਤਸ਼ਾਹ ਨੇ ਰਾਮ ਰਾਏ ਵੱਲੋਂ ਮਿੱਟੀ ਮੁਸਲਮਾਨ ਦੀ ਕਹਿਣ ਤੋਂ, ਬੇਈਮਾਨ ਦੀ ਕਹਿਣ ਤੇ ਆਪਣੇ ਮੱਥੇ ਨਹੀਂ ਲਾਇਆ,
ਹਾਂਜੀ,
ਤੇ ਉਸ ਰਾਮ ਰਾਏ ਨੂੰ ਗੁਰੂ ਸਾਹਿਬ ਨੇ ਮੱਥੇ ਨਹੀਂ ਲਾਇਆ ਤੇ ਸਿੱਖਾਂ ਨੂੰ ਹੁਕਮ ਕੀਤਾ ਵੀ ਤੁਸੀਂ ਇਹਨੂੰ ਗਾਂਹ ਨਾਲ ਕੋਈ ਮਿਲ ਵਰਤ ਨਹੀਂ ਰੱਖਣਾ, ਜਿਹੜਾ ਕਿ ਅੱਜ ਤੱਕ ਰਾਮ ਰਾਈਆਂ ਦੇ ਨਾਲ ਸਿੱਖਾਂ ਦਾ ਕੋਈ ਸੰਬੰਧ ਨਹੀਂ ਹੈਗਾ।
ਜੀ।
ਜਿਸ ਸ਼੍ਰੋਮਣੀ ਕਮੇਟੀ ਨੇ ਏਡੀ ਵੱਡੀ ਕਿਤਾਬ ਲਿਖੀ ਆ ਤੇ ਫਿਰ ਉਹ ਉਹਨਾਂ ਵੱਧ ਦੋਸ਼ੀ ਹੈਗੇ ਕਿ ਨਹੀਂ ਹੈਗੇ? ਹੁਣ ਤੁਸੀਂ ਸਵਾਲ ਕੀਤਾ ਵੀ ਇਹ ਲਿਖੀ ਕਿਉਂ ਆ?
ਹਾਂਜੀ।
ਲਿਖੀ ਇਸ ਕਰਕੇ ਆ, ਸਾਨੂੰ ਆ ਜਿਹੜਾ ਤਿੰਨ ਸੌ ਅਠਾਈ ਸਰੂਪਾਂ ਦਾ ਮਸਲਾ ਇਹ ਵੀ ਕਿਤਾਬ ਨਾਲ ਮਿਲਦਾ ਹੈ।
ਜੀ।
ਜੇਕਰ ਸ਼੍ਰੋਮਣੀ ਕਮੇਟੀ ਏਡੀ ਵੱਡੀ ਕਿਤਾਬ ਲਿਖਾ ਸਕਦੀ ਆ ਤੇ ਇਹ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਨ੍ਹਾਂ ਨੇ ਕਿਤਾਬ ਲਿਖਵਾਈ ਆ ਆਰ ਐਸ ਐਸ ਵਾਲਿਆਂ ਨੇ, ਨਾਗਪੁਰੀਆਂ ਨੇ, ਇਹ ਮਹਾਰਾਜ ਦੇ ਸਰੂਪ ਉਹਨਾਂ ਕੋਲ ਤੇ ਆ ਜਿਹੜੇ ਗੁਰਮੀਤ ਰਾਮ ਰਹੀਮ ਦੇ ਚੇਲੇ ਨੇ ਉਹਨਾਂ ਕੋਲੇ ਗਈਆਂ ਨੇ ਸਰੂਪ, ਮਹਾਰਾਜ ਦੀਆਂ ਸਰੂਪ, ਮਹਾਰਾਜ ਦੇ ਸਰੂਪ ਗਏ ਨੇ।
ਜੀ, ਜੀ, ਜੀ।
ਜਿਹੜੇ ਇਸ ਕਿਤਾਬ ਨੂੰ ਲਿਖ ਸਕਦੇ ਨੇ ਤੇ ਉਹ ਗੁਰੂ ਗ੍ਰੰਥ ਸਾਹਿਬ ਦੇ ਨਾਲ ਕੀ ਕਰਵਾ ਸਕਦੇ ਆ ਉਹਨਾਂ ਤੋਂ?
ਜੀ।
ਆਉਣ ਵਾਲੇ ਸਮੇਂ 'ਚ ਸਿੱਖ ਧਰਮ ਨੂੰ ਨੇਸਤੋ ਨਬੂਤ ਕਰਨ ਲਈ ਆਰ ਐਸ ਐਸ ਦੇ ਲੋਹੇ ਦੇ ਕੁਹਾੜੇ ਰੂਪੀ ਲੋਹੇ ਦੇ ਜਿਹੜਾ ਕੁਹਾੜਾ ਉਹਦੇ ਵਿੱਚ ਇਹ ਲੱਕੜ ਦੇ ਦਸਤੇ ਦਾ ਕੰਮ ਕਰ ਰਹੇ ਨੇ।
ਜੀ।
ਆਰ ਐਸ ਐਸ ਦੇ ਲੋਹੇ ਰੂਪੀ ਕੁਹਾੜੇ ਵਿੱਚ ਸ਼੍ਰੋਮਣੀ ਕਮੇਟੀ ਤੇ ਬਾਦਲ ਚੰਡਾਲ ਚੌਂਕੜੀ, ਜਿਨ੍ਹਾਂ ਨੇ ਇਹਨੂੰ ਰਾਤ ਦੇ ਹਨੇਰੇ 'ਚ ਜਥੇਦਾਰ ਬਣਾਇਆ ਔਰ ਜਿਨ੍ਹਾਂ ਦੇ ਕਹੇ ਤੇ ਇਹ ਫੈਸਲੇ ਕਰ ਰਿਹਾ, ਇਹ ਸਾਰੇ ਦੇ ਸਾਰੇ ਸਿੱਖ ਧਰਮ ਨੂੰ ਇਹ ਨੇਸਤੋ ਨਬੂਤ ਕਰਨ ਦੀ ਸਾਜ਼ਿਸ਼ ਜਿਹਦੇ ਵਿੱਚ ਇਹ ਸਾਰਾ ਕੁਝ ਕਰ ਰਹੇ ਨੇ, ਤਾਂ ਹੀ ਇਹ ਸਾਰਾ ਕੁਝ ਜਿਹੜਾ ਇਹ ਹੋ ਰਿਹਾ।
ਜੀ। ਹਾਂਜੀ, ਜੀ।
ਹਾਂ,
ਸਿਰਸਾ ਸਾਹਿਬ, ਜਿਹੜਾ ਇੱਕ ਚਾਰਟ ਅਕਾਊਂਟੈਂਟ ਹੈਗਾ ਸਤਿੰਦਰ ਕੋਹਲੀ, ਤੇ ਕਹਿੰਦੇ ਉਹਦੇ ਕੋਲੋਂ ਕੋਈ ਸੱਤ ਪੁਆਇੰਟ ਵੀਹ ਕਰੋੜ ਦੀ ਵਸੂਲੀ ਲੈਣੀ ਸੀਗੀ ਇਹਨਾਂ ਨੇ ਕੋਈ, ਉਹ ਕਿਉਂ ਨਹੀਂ ਲਈ ਗਈ ਭਲਾ? ਉਹਦਾ ਜਿਹੜਾ ਵਿਵਾਦ ਚੱਲਦਾ ਇਹ ਇੰਨੀ ਵੱਡੀ ਰਕਮ ਦਾ।
ਉਹਦੀ ਸਭ ਤੋਂ ਪਹਿਲਾਂ ਜਿਹੜੀ ਅਪੁਆਇੰਟਮੈਂਟ ਸੀ ਉਹਨੂੰ ਮੈਂ ਚੈਲੰਜ ਕੀਤਾ ਸੀ ਦੋ ਹਜ਼ਾਰ ਦਸ 'ਚ
ਜੀ।
ਔਰ ਉਹ ਇਹਨਾਂ ਨੇ ਰੱਦ ਕੀਤੀ ਤੇ ਫਿਰ ਇਹਨਾਂ ਨੇ ਦੁਬਾਰਾ ਇਹਨਾਂ ਨੇ ਪਹਿਲਾਂ ਉਹਨੂੰ ਜਿਹੜੀ ਸੀ ਪੂਰੀ ਪ੍ਰਕਿਰਿਆ ਨਹੀਂ ਸੀ ਕੀਤੀ, ਨਾ ਅਖਬਾਰਾਂ 'ਚ ਇਸ਼ਤਿਹਾਰ ਦਿੱਤੇ ਸੀ, ਨਾ ਕੋਈ ਐਡਵਰਟਾਈਜ਼ਮੈਂਟ ਕੀਤੀ ਸੀ, ਤੇ ਉਹਨੂੰ ਚੁੱਪ ਚਪੀਤੇ ਰੱਖ ਲਿਆ ਤੇ ਮੈਂ ਉਹਨੂੰ ਚੈਲੰਜ ਕੀਤਾ ਸੀ।
ਜੀ। ਜੀ।
ਉਹ ਫੈਸਲਾ ਮੇਰੇ ਹੱਕ 'ਚ ਹੋਇਆ ਤੇ ਸ਼੍ਰੋਮਣੀ ਕਮੇਟੀ ਨੇ ਉਹਨੂੰ ਜਿਹੜੀ ਉਹਦੀ ਅਪੁਆਇੰਟਮੈਂਟ ਸੀ ਉਹ ਰੱਦ ਕੀਤੀ ਤੇ ਫਿਰ ਦੁਬਾਰਾ ਅਖਬਾਰਾਂ 'ਚ ਇਸ਼ਤਿਹਾਰ ਦੇ ਕੇ ਤੇ ਉਸੇ ਨੂੰ ਹੀ ਰੱਖਿਆ।
ਜੀ।
ਜਦੋਂ ਕਿ ਉੱਥੇ ਹੋਰ ਕਈ ਕੈਂਡੀਡੇਟ ਆਏ ਸੀ ਕਿ ਅਸੀਂ ਇਹ ਜਿਹੜਾ ਚਾਰਟਰ ਅਕਾਊਂਟ ਦਾ ਮਤਲਬ ਕਿ ਮਸਲਾ ਹੈ, ਇਹ ਜਿਹੜਾ ਕੇਸ ਆ ਅਸੀਂ ਆਪ ਕਰਾਂਗੇ ਤੇ ਅਸੀਂ ਹਰ ਤਰ੍ਹਾਂ ਨਾਲ ਇਹ ਬਿਨਾਂ ਪੈਸਿਆਂ ਤੋਂ ਇਹ ਕੰਮ ਕਰਨ ਨੂੰ ਤਿਆਰ ਆ, ਸੇਵਾ ਕਰਨ ਨੂੰ ਤਿਆਰ ਆ।
ਜੀ।
ਤੇ ਇਹ ਨਹੀਂ ਮੰਨੇ, ਉਸੇ ਨੂੰ ਰੱਖਿਆ, ਕਿਉਂਕਿ ਉਹ ਚਾਰਟਰ ਅਕਾਊਂਟੈਂਟ ਸੁਖਬੀਰ ਬਾਦਲ ਦੇ ਘਰ ਦਾ ਕੰਮ ਵੀ ਸਾਰਾ ਜਿਹੜਾ ਬੱਸਾਂ ਬੁੱਸਾਂ ਦਾ ਜੋ ਆ ਉਹ ਸਾਰਾ ਉਸੇ ਦਾ ਉਹੀ ਕਰਦਾ। ਉਹਨੂੰ ਗੁਰੂ ਘਰ ਚੋਂ ਮੋਟੀਆਂ ਰਕਮਾਂ ਤਨਖਾਹ ਦੇ ਕੇ ਹੁਣ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਮੇਰੇ ਵਾਲਾ ਕੇਸ ਸੀ ਉਹਦੀ ਵੀ ਅਜੇ ਤੱਕ ਵਸੂਲੀ ਨਹੀਂ ਕੀਤੀ।
ਜੀ।
ਫਿਰ ਨੌ ਕਰੋੜ ਇਕਾਹਠ ਲੱਖ ਪੰਦਰਾਂ ਹਜ਼ਾਰ ਤਿੰਨ ਸੌ ਸੰਤਾਲੀ ਰੁਪਏ ਦਾ ਕੇਸ ਇਹਨਾਂ ਨੇ ਗੁਰਦੁਆਰਾ ਜੁਡੀਸ਼ੀਅਲ ਕੋਰਟ 'ਚ ਕੀਤਾ ਹੈ ਦੋ ਹਜ਼ਾਰ ਵੀਹ ਤੋਂ ਲੈ ਕੇ, ਉਹਦਾ ਅਜੇ ਤੱਕ ਫੈਸਲਾ ਨਹੀਂ ਹੋਇਆ।
ਜੀ। ਜੀ।
ਉਹ ਚਾਰਟਰ ਅਕਾਊਂਟੈਂਟ ਕੰਮ ਕਰਦਾ ਸੁਖਬੀਰ ਦਾ ਚਹੇਤਾ ਉਹ, ਜਿਸ ਕਰਕੇ ਉਹ ਕੋਲ ਪੈਸੇ ਇਹਨਾਂ ਨੇ ਲਏ ਨਹੀਂ। ਫੈਸਲਾ ਤੇ ਕਰਤਾ ਉਹਦੇ ਖਿਲਾਫ ਗੋਬਿੰਦ ਸਿੰਘ ਲੌਂਗੋਵਾਲ ਨੇ, ਪਰ ਇਹ ਫੈਸਲੇ ਅੱਜ ਤੱਕ ਪੈਸੇ ਅੱਜ ਤੱਕ ਵਾਪਸ ਨਹੀਂ ਲੈ ਸਕੇ, ਕਿਉਂਕਿ ਉਹ ਸੁਖਬੀਰ ਬਾਦਲ ਦਾ ਕਰਿੰਦਾ ਹੈ, ਉਹਦੇ ਕੰਮ ਕਰਦਾ ਤਾਂ ਨਹੀਂ।
ਜੀ ਜੀ। ਇਹ ਸਿਰਸਾ ਸਾਹਿਬ, ਜਿਹੜੀ ਮੈਂ ਤੁਸੀਂ ਗੱਲ ਕਰ ਰਹੇ ਸੀ ਚਾਰਟ ਅਕਾਊਂਟੈਂਟ ਦੀ ਵੀ ਕੰਮ ਕਰਦਾ ਸੀ ਸੁਖਬੀਰ ਦਾ, ਤੇ ਇਹਨੂੰ ਤਨਖਾਹ ਕਿੱਥੋਂ ਦਿੱਤੀ ਜਾਂਦੀ ਸੀਗੀ?
ਇਹਨੂੰ ਗੁਰਦੁਆਰੇ 'ਚ ਵੀ ਰੱਖਿਆ ਸੀ ਵੀ ਇੱਥੇ ਵੀ ਜਿਹੜਾ ਚਾਰਟਰ ਅਕਾਊਂਟੈਂਟ ਦਾ ਕੰਮ ਕਰੂਗਾ, ਪਰ ਸ਼੍ਰੋਮਣੀ ਕਮੇਟੀ ਨੇ ਆਪਣਾ ਇੱਕ ਐਗਜ਼ੈਕਟਿਵ ਦਾ ਮਤਾ ਪਾ ਕੇ ਉਹਦੇ 'ਚ ਲਿਖਿਆ ਕਿ ਜਨਰਲ ਉਸੇ ਮਤਾ ਵਿੱਚ ਇਹਦੇ ਵਿੱਚ ਹੈਗਾ ਕਿ ਇਹਨਾਂ ਨੇ ਜਿਹੜਾ ਹੈ ਉਹ ਇਹਨੂੰ ਇਹਨੇ ਕੰਮ ਜਿਹੜਾ ਪੱਚੀ ਪਰਸੈਂਟ ਕੀਤਾ, ਪਝੱਤਰ ਪਰਸੈਂਟ ਸ਼੍ਰੋਮਣੀ ਕਮੇਟੀ ਦਾ ਕੰਮ ਨਹੀਂ ਕੀਤਾ,
ਜੀ। ਜੀ। ਜੀ।
ਜਿਸ ਕਰਕੇ ਇਹਦੇ ਕੋਲ ਜਿਹੜੇ ਇਹ ਪੈਸੇ ਦਿੱਤੇ ਨੇ ਇਹ ਵਸੂਲ ਕੀਤੇ ਜਾਣ।
ਜੀ।
ਉਹ ਸ਼੍ਰੋਮਣੀ ਕਮੇਟੀ ਦਾ ਵੀ ਕੰਮ ਕਰ ਸ਼੍ਰੋਮਣੀ ਕੰਮ ਕਰਦਾ ਸੁਖਬੀਰ ਬਾਦਲ ਦਾ, ਤੇ ਸ਼੍ਰੋਮਣੀ ਕਮੇਟੀ ਦਾ ਕੰਮ ਤਾਂ ਦਿੱਤਾ ਵੀ ਤਨਖਾਹ ਸ਼੍ਰੋਮਣੀ ਕਮੇਟੀ ਚੋਂ ਦੇਵਾਂਗੇ ਤੇ ਕੰਮ ਸੁਖਬੀਰ ਦਾ ਕਰੂ, ਸ਼੍ਰੋਮਣੀ ਕਮੇਟੀ ਦਾ ਕੰਮ ਉਹਨੇ ਨਹੀਂ ਕੀਤਾ।
ਜੀ। ਸਿਰਸਾ ਸਾਹਿਬ, ਮੈਂ ਅਖੀਰਲੀ ਗੱਲ ਕਰਦਾ ਵੀ ਜਿਹੜਾ ਨਾਗਪੁਰ ਦੇ ਵਿੱਚ ਇੱਕ ਐਸ ਆਰ ਐਸ ਐਸ ਦੇ ਵੱਲੋਂ ਇੱਕ ਵੱਡਾ ਸਮਾਗਮ ਕਰਵਾਇਆ ਗਿਆ ਸੀ, ਉੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਤੇ 'ਚ ਬੈਠ ਕੇ ਬੈਂਚਾਂ ਤੇ ਬੈਠ ਕੇ ਕਈ ਲੀਡਰ ਹੋਰ ਵੀ ਬੈਠੇ ਹੋਏ ਸੀਗੇ। ਇੱਕ ਪਾਸੇ ਬਾਬਾ ਹਰਨਾਮ ਸਿੰਘ ਧੁੰਮਾ ਵੀ ਪੈਰ ਲਮਕਾ ਕੇ ਬੈਠਾ ਸੀਗਾ। ਬੜਾ ਵੱਡਾ ਵਿਵਾਦ ਉੱਠਿਆ ਸੀ, ਮਰਿਆਦਾ ਦੀਆਂ ਧੱਜੀਆਂ ਉਡਾਈਆਂ ਗਈਆਂ, ਉਸ ਤੇ ਕੀ ਕਹੋਗੇ?
ਦੇਖੋ, ਉਹਦੇ ਸਬੰਧ ਦੇ ਵਿੱਚ ਕੱਲ ਭਾਈ ਰਣਜੀਤ ਸਿੰਘ ਹੋਰੀ ਇਸ ਜਥੇਦਾਰ ਨੂੰ ਮੰਗ ਪੱਤਰ ਦੇ ਕੇ ਆਏ ਆ।
ਹਾਂਜੀ।
ਹੁਣ ਵੇਖਦੇ ਆ ਕਿ ਇਹ ਜਥੇਦਾਰ ਜਿਹੜਾ ਉਹਦੇ ਸਬੰਧ ਚ ਕੀ ਫੈਸਲਾ ਕਰਦਾ, ਇਹ ਆਉਣ ਵਾਲਾ ਸਮਾਂ ਦੱਸੇਗਾ।
ਜੀ। ਸੋ ਸਿਰਸਾ ਸਾਹਿਬ ਜੀ, ਜਾਣਕਾਰੀ ਦੇਣ ਵਾਸਤੇ ਦਰਸ਼ਕਾਂ ਨੂੰ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਸ਼ਾਨ ਸਿੰਘ ਜੀ, ਮੈਂ ਦੁਬਾਰਾ ਤੁਹਾਡਾ ਤੁਹਾਡੇ ਚੈਨਲ ਦਾ ਧੰਨਵਾਦ ਵੀ ਕਰਦਾ ਤੇ ਨਾਲ ਇਹ ਬੇਨਤੀ ਕਰਦਾ ਕਿ ਜਿਹੜੀ ਗੱਲ ਮੈਂ ਕਹੀ ਆ ਕਿ ਜੇ ਇਹਨਾਂ 'ਚ ਹਿੰਮਤ ਆ ਤੇ ਮੈਂ ਇਹਨਾਂ ਨੂੰ ਅੱਜ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਸੁੱਚੇ ਨੰਦ ਤੇ ਗੰਗੂ ਤੇ ਇਹ ਵਜੀਦੇ ਤੋਂ ਵੱਧ ਦੋਸ਼ੀ ਮੰਨਦਾ।
ਹਾਂਜੀ।
ਜੇ ਉਹਨਾਂ 'ਚ ਹਿੰਮਤ ਆ ਤੇ ਇਹ ਦੁਬਾਰਾ ਮੈਂ ਇਹ ਫਿਰ ਇਹਨਾਂ ਨੂੰ ਚੈਲੰਜ ਕਰਦਾ ਕਿ ਇਹ ਕਹਿੰਦੇ ਨੇ ਕਿ ਅਸੀਂ ਭਾਈ ਬਲਦੇਵ ਸਿੰਘ ਵਡਾਲਾ ਨੂੰ ਜੇ ਲੋੜ ਪਈ ਤੇ ਸੱਦਾਂਗੇ, ਇਹ ਪਹਿਲਾਂ ਮੈਨੂੰ ਸੱਦਣ, ਫਿਰ ਉਸ ਤੋਂ ਬਾਅਦ ਵਡਾਲੇ ਦੀ ਵਾਰੀ ਆਏਗੀ।
ਸਿਰਸਾ ਸਾਹਿਬ ਜੀ, ਇੱਕ ਮੈਂ ਸਵਾਲ ਮੈਂ ਦੁਬਾਰਾ ਤੋਂ ਕਰ ਰਿਹਾ ਹੈਗਾ ਵੀ ਜੇ ਸਰਕਾਰ ਕੋਈ ਵੱਡਾ ਸਟੈਂਡ ਜਾਂ ਕਾਰਵਾਈ ਨਹੀਂ ਕਰਦੀ, ਫਿਰ ਤੁਹਾਡਾ ਜਥੇਬੰਦੀਆਂ ਜਿਹੜੀ ਇਕੱਠੀਆਂ ਹੋਈਆਂ ਤੁਸੀਂ, ਤੁਹਾਡਾ ਸਟੈਂਡ ਕੀ ਹੋਵੇਗਾ?
ਇਹ ਸਮੇਂ-ਸਮੇਂ ਅਸੀਂ ਵਿਚਾਰਾਂ ਕਰਕੇ ਤੇ ਜੇ ਸਰਕਾਰ ਇਹ ਤੇ ਕੋਈ ਨਹੀਂ ਕਰਦੀ ਤੇ ਫਿਰ ਅਸੀਂ ਸਰਕਾਰ ਨੂੰ ਜਿਸ ਤਰ੍ਹਾਂ ਪਹਿਲਾਂ ਨੱਕ 'ਚ ਦਮ ਕੀਤਾ ਸੀ, ਉਸੇ ਤਰ੍ਹਾਂ ਦੁਬਾਰਾ ਫੇਰ ਕਰਾਂਗੇ।
ਹਾਂਜੀ,
ਅਸੀਂ ਬੈਠਣ ਵਾਲੇ ਨਹੀਂ।
ਠੀਕ ਹੈ ਜੀ ਸਿਰਸਾ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ।